ਬਾਣੀ ਲੱਖ ਗੁਨਾਹੀ ਤਰ ਗਏ।
ਹੋ ਆਦਿ ਗ੍ਰੰਥ ਬਣਾਇਆ ਜਿਸਨੇ, ਔਗਣ ਪਾਪ ਪੜੇ ਤੋਂ ਮਿਸਨੇ। ਲਗ ਜੇ ਸੁਰਗ ਘੜੀ ਵਿੱਚ ਦਿਸਨੇ, ਪਰ ਕੁਝ ਲੋੜ ਵਿਚਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ 10 ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ 10 ਅਵਤਾਰਾਂ ਦੀ।
ਉਹ ਸੋਹਣੀ ਲੱਗਦੀ ਮਜਲਸ ਸਿਆਣੀ, ਸੁਣ ਲੋ ਗੁਰੂ ਨਾਨਕ ਦੀ ਬਾਣੀ। ਦਿਲ ਨੂੰ ਖਿੱਚਦੀ ਜਾਂਦੀ ਜਾਣੀ, ਪੜ੍ਹ ਪੜ੍ਹ ਅੰਦਰ ਠਰਦੇ ਐ। ਸੁਣ ਬਾਬੇ ਦੀ ਬਾਣੀ, ਲੱਖ ਗੁਨਾਹੀ ਤਰ ਗਏ।
ਹੋ ਆਦਿ ਗ੍ਰੰਥ ਬਣਾਇਆ ਜਿਸਨੇ, ਔਗਣ ਪਾਪ ਪੜੇ ਤੋਂ ਮਿਸਨੇ। ਲਗ ਜੇ ਸੁਰਗ ਘੜੀ ਵਿੱਚ ਦਿਸਨੇ, ਪਰ ਕੁਝ ਲੋੜ ਵਿਚਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ 10 ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ 10 ਅਵਤਾਰਾਂ ਦੀ।
ਉਹ ਦੂਜੇ ਸ੍ਰੀ ਗੁਰੂ ਅੰਗਦ ਪਿਆਰੇ, ਕਰਦੇ ਭਜਨ ਹਰੀ ਦੇ ਤਾਰੇ।
ਸਾਰਾ ਕੁਝ ਸਫਲਾ ਹੋ ਜਾਣਾ।
ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਫਤਿਹਗੜ ਚੂੜੀਆਂ ਦੇ ਪਾਰਕ ਵਿੱਚ ਗੁਰਦੁਆਰਾ ਟਾਹਲੀ ਸਾਹਿਬ ਵੱਲੋਂ ਸ਼ਹਿਰ ਦੀਆਂ ਸੰਗਤਾਂ ਦੇ ਸਹਿਯੋਗ ਨਾਲ 8ਵਾਂ ਸਾਲਾਨਾ ਧਾਰਮਿਕ ਸਮਾਗਮ ਕਰਵਾਇਆ ਜਾ ਰਿਹਾ ਹੈ।
ਤੇ ਆਪਾਂ ਰਲ ਮਿਲ ਕੇ ਇਸ ਕਾਰਜ ਨੂੰ ਸਫਲਾ ਕਰਨਾ ਹੈ। ਰਹੋ ਵਿਚਾਰ। ਦਾਸ ਤੋਂ ਪਹਿਲਾਂ ਗਿਆਨੀ ਜੀ ਹੋਣਾਂ ਨੇ ਆਪ ਜੀ ਦੇ ਨਾਲ ਬੜੇ ਸੁਚੱਜੇ ਤਰੀਕੇ ਦੇ ਨਾਲ, ਬੜੇ ਸੋਹਣੇ ਢੰਗ ਦੇ ਨਾਲ ਗੁਰਮੁਖ ਵਿਚਾਰਾਂ ਦੀ ਸਾਂਝ ਪਾਈ ਆ।
ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਉੱਥੇ ਪਹੁੰਚੀਆਂ ਨੇ ਅਤੇ ਵੱਖ-ਵੱਖ ਕੀਰਤਨੀਏ ਜਥੇ, ਢਾਡੀ ਜਥੇ ਅਤੇ ਕਥਾਵਾਚਕ ਜਿਹੜੇ ਨੇ ਉਹ ਇਸ ਮੌਕੇ
ਤੇ ਇੱਕ ਬਚਨ ਹੋਇਆ ਵਿੱਚ ਗੁਰਮੁਖੋ ਕਰਾਮਾਤ ਦਾ। ਗਿਆਨੀ ਜੀ ਹੋਣਾਂ ਨੇ ਬਚਨ ਕੀਤਾ, ਕਹਿੰਦੇ ਕਰਾਮਾਤ ਕਰਨ ਵਾਲੇ ਬੜੇ ਹੋਣਗੇ,
ਪਰ ਕਰਾਮਾਤ ਆ ਜਿਹੜੀ, ਉਹ ਗੁਰੂ ਦਾ ਨਾਮ ਆ।
ਸ਼੍ਰੀ ਗੁਰੂ ਧੰਨ ਧੰਨ ਬਾਬਾ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਇਤਿਹਾਸ ਤੋਂ ਸੰਗਤਾਂ ਨੂੰ ਜਾਣੂ ਕਰਵਾ ਰਹੇ ਤੇ ਗੁਰਬਾਣੀ ਦਾ ਕੀਰਤਨ ਹੋ ਰਿਹਾ।
ਗੁਰੂ ਦੀ ਬੰਦਗੀ ਦੇ ਵਿੱਚੋਂ, ਗੁਰੂ ਦੀ ਬਾਣੀ ਦੇ ਵਿੱਚੋਂ ਨਿਕਲੀ ਗਈ ਸ਼ਕਤੀ ਨੂੰ ਕਰਾਮਾਤ ਆਖਿਆ ਜਾਂਦਾ।
ਵੱਖ-ਵੱਖ ਪ੍ਰਕਾਰ ਦੇ ਇੱਥੇ ਲੰਗਰ ਵੀ ਲਗਾਏ ਗਏ ਨੇ ਅਤੇ ਬਲੱਡ ਦਾ ਕੈਂਪ ਵੀ ਲਗਾਇਆ ਗਿਆ।
ਹੁਣ ਇਹਨੂੰ ਆਪਣੇ ਕੁਝ ਲੱਕੜ ਸਿਰੇ ਲੋਕ ਕਿਸ ਸੰਦਰਭ ਦੇ ਵਿੱਚ ਪੇਸ਼ ਕਰਦੇ ਆ, ਕਿਸ ਤਰੀਕੇ ਦੇ ਨਾਲ ਪੇਸ਼ ਕਰਦੇ ਆ, ਇਹ ਆਪਾਂ ਅੱਗੇ ਜਾ ਪ੍ਰਸ਼ਾਦ ਆਏ ਨੇ, ਦੋਨੇ ਗੱਫੇ ਪ੍ਰਾਪਤ ਕੀਤੇ ਨੇ ਮਾਤਾ ਜੀ ਪਾਸੋਂ ਤੇ ਮਾਤਾ ਜੀ ਹੋਣਾਂ ਦੇ ਪਾਸੋਂ ਬਚਨ ਇਹਨਾਂ ਨੂੰ ਬਖਸ਼ਿਸ਼ ਹੋਇਆ ਹੈ।
ਵੱਖ-ਵੱਖ ਪ੍ਰਬੰਧਕਾਂ, ਪ੍ਰਧਾਨਾਂ ਅਤੇ ਹੋਰ ਸੰਗਤਾਂ ਨਾਲ ਗੱਲਬਾਤ ਕਰਦੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਯਾਦ 'ਚ ਅੱਜ ਫਤਿਹਗੜ ਚੂੜੀਆਂ ਗੁਰਦੁਆਰਾ ਟਾਹਲੀ ਸਾਹਿਬ ਅਤੇ ਸ਼ਹਿਰ ਦੀਆਂ ਸੰਗਤਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਸਮਾਗਮ ਕਰਵਾਇਆ ਗਿਆ।
ਮਾਤਾ ਜੀ ਨੇ ਆਖਿਆ, ਪੁੱਤਰਾ, ਤੇਰੇ ਹਿੱਸੇ ਦੇ ਵਿੱਚ ਸਰਹਿੰਦ ਦੀਆਂ ਨੀਹਾਂ ਦਾ
ਕੀ ਕਹਿੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਦਕ ਤੇ ਚਮਕੌਰ ਦੀ ਗੜੀ ਦੀ ਦ੍ਰਿੜਤਾ ਆ ਗਈ।
ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਅੱਜ ਵੀ ਪਾਰਕ ਦੇ ਵਿੱਚ ਸਮਾਗਮ ਹੋ ਰਿਹਾ, ਹਰ ਸਾਲ ਹੀ ਇਹ ਸੰਗਤਾਂ ਫਤਿਹਗੜ ਚੂੜੀਆਂ ਦੇ ਇਲਾਕੇ ਦੀ ਸੰਗਤ ਕਰਾਉਂਦੀ ਹੈ।
ਤੇ ਸਿੰਘ ਨੇ ਪ੍ਰਸ਼ਾਦ ਪ੍ਰਾਪਤ ਕੀਤਾ, ਟਿੱਕਾ ਤੇ ਕਰ ਚਰਨਾਂ ਦਾ ਨਾਮ ਧਿਆਉਣ ਕਰਕੇ ਮਾਤਾ ਜੀ ਹੋਣਾਂ ਤੋਂ ਬਚਨ ਕੀਤਾ, ਮਾਤਾ ਜੀ, ਇਹ ਸਿਰ ਆਪ ਜੀ ਦਾ, ਜਿੱਥੇ ਵੀ ਤੁਹਾਨੂੰ ਵਕਤ ਲੱਗ ਜੇ ਆਉਂਦਾ ਤੇ ਆਪ ਅੰਗ ਸੰਗ ਹੋ ਕੇ ਸਹਾਈ ਹੋਣਾ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ। ਜੇ ਆਪਾਂ ਗੁਰਬਾਣੀ ਤੋਂ ਗੱਲ ਕਰੀਏ ਤੇ ਜਨਮ ਦੀ ਗੁਰਬਾਣੀ ਦੇ ਵਿੱਚ ਵੀ ਬਹੁਤ ਸਾਡੇ ਜਨਮ ਦੀ ਵੀ ਗੱਲ ਕੀਤੀ ਹੈ।
ਤੇ ਉਸ ਸਿੰਘ ਦਾ ਨਾਮ ਹੈ ਦੋਸਤੋ ਦਮਦਮੇ ਟਕਸਾਲ ਦਾ ਪਹਿਲਾ ਜਥੇਦਾਰ ਬਾਬਾ ਦੀਪ ਸਿੰਘ।
ਹੁਣ ਬਾਬਾ ਜੀ ਨੇ ਕੀ ਕੀਤਾ?
ਸੱਚੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੰਦੇੜ ਦੀ ਧਰਤੀ ਨੂੰ ਦੱਖਣ ਵੱਲ ਨੂੰ ਚਾਲਾ ਮਾਰਨ ਲੱਗਿਆ, ਇਸ ਸਿੰਘ ਦੇ ਸਿਰ ਵੱਡੀ ਜ਼ਿੰਮੇਵਾਰੀ ਥਾਪ ਸਿੰਘਾਂ ਨੂੰ ਗੁਰਬਾਣੀ ਦੇ ਅਰਥ ਪੜ੍ਹਾਉਣੇ, ਗੁਰਬਾਣੀ ਦੇ ਮਾਇਨੇ ਸਮਝਾਉਣੇ, ਗੁਰਬਾਣੀ ਦੀ ਤੁਕ ਸੰਥਿਆ ਕਰਵਾਉਣੀ ਇਸ ਸਿੰਘ ਤੇ ਜ਼ਿੰਮੇਵਾਰੀ ਥਾਪੀ ਗਈ ਆ।
ਆਪਣੀ ਜ਼ਿੰਦਗੀ ਦੇ ਵਿੱਚ ਗੁਰੂ ਨਾਲ ਜੁੜ ਕੇ ਸੇਵਾ ਸਿਮਰਨ ਕੀਤਾ। ਭਗਤ ਕਬੀਰ ਜੀ ਕਹਿੰਦੇ, ਅਵਤਰ ਆਏ ਕਹਾਂ ਤੁਮ ਕੀਨਾ, RAM ਕੋ ਨਾਮ ਨਾ ਕਬਹੂ ਲੀਨਾ। ਅਵਤਰ ਦਾ ਅਰਥ ਵੀ ਜਨਮ ਆ, ਸਾਡਾ ਜਨਮ ਵੀ ਬੰਦਿਆ ਤੇਰਾ ਜਨਮ ਹੋਇਆ ਤੇ ਤੂੰ ਕੀ ਕੀਤਾ ਈ? ਇਹਦੀ ਵੀ ਇਸੇ ਹੀ ਸ਼ਲੋਕ, ਇਹ ਸ਼ਬਦ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਆਨੰਦ ਸਾਹਿਬ ਚ ਆ।
ਤੇ ਜੇ ਵਕਤ ਪੰਜ ਤੀਰ ਦੇ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਦੀ ਧਰਤੀ ਵੱਲ ਨੂੰ ਭੇਜਿਆ ਨਾ, ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਮੂੰਹ ਕਤਾਰ ਦੇ ਵਿੱਚ ਹੋ ਕੇ ਲੜਨ ਵਾਲੇ ਬਾਬਾ ਦੀਪ ਸਿੰਘ ਸਾਹਿਬ ਤੇ ਸ਼ਹੀਦਾਂ ਦੇ ਯੁੱਧ ਦੇ ਜਥੇਦਾਰ ਥਾਪ ਦਿੱਤੇ ਗਏ ਆ ਤੇ ਦੀਪ ਸਿੰਘ ਸ਼ਹੀਦ ਹੋ ਬਾਬਾ ਦੀਪ ਸਿੰਘ ਸ਼ਹੀਦ ਨਾਮ ਦੇ ਤਖੱਲਸ ਲੱਗ ਗਿਆ।
ਇਹ ਸਰੀਰਾ ਮੇਰਿਆ ਇਸ ਜਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ। ਸੋ ਸਾਨੂੰ ਇਹ ਤੋਂ ਸੇਧ ਲੈਣੀ ਚਾਹੀਦੀ ਵੀ ਬਾਬਾ ਜੀ ਨੇ ਤੇ ਕਰਮ ਦਾ ਅਰਥ ਹੁੰਦਾ ਕੰਮ ਕਰਨਾ, ਵੀ ਉਹਨਾਂ ਨੇ ਸੇਵਾ ਵੀ ਕੀਤੀ ਤੇ ਸਿਮਰਨ ਵੀ ਕੀਤਾ ਤੇ ਭਗਤੀ ਕੀਤੀ ਤੇ ਭਗਤੀ ਦੇ ਵਿੱਚੋਂ ਉਹਨਾਂ ਨੂੰ ਸ਼ਕਤੀ ਮਿਲੀ। ਤੇ ਇਹ ਸਮਾਗਮ ਕਰਾਉਣ ਦਾ ਤਾਂ ਹੀ ਫਾਇਦਾ ਜੇ ਉਹਨਾਂ ਤੋਂ ਅਸੀਂ ਵੀ ਸੇਧ ਲਈਏ ਤੇ ਸੇਧ ਲੈ ਕੇ ਅਸੀਂ ਵੀ ਆਪਣਾ ਜੀਵਨ ਸਫਲਾ ਕਰੀਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋਈਏ।
ਤੇ ਥੋੜੇ ਸਮੇਂ ਵਿੱਚ ਬਦਈ ਖਾਲਸਾ ਤੇ ਤਖਤ ਖਾਲਸਾ ਤੋਂ ਮਾਣੀ ਕਰਕੇ ਤੇ ਫਿਰ ਇਹਨਾਂ ਨੇ ਜਾ ਕਰਕੇ ਤੇ ਗੁਰੂ ਕੀ ਗਾਦੀ ਦੇ ਉੱਤੇ ਉਹ ਸੇਵਾ ਸੰਭਾਲਣੀ ਸ਼ੁਰੂ ਕਰ ਦਿੱਤੀ ਦੋਸਤੋ।
ਜੇ ਆਪਾਂ ਬਾਣੀ ਨਾਲ ਜੁੜਾਂਗੇ ਤੇ ਲੋਕ ਪਰਲੋਕ ਸੁਹੇਲਾ ਹੋ ਜਾਏਗਾ, ਤੇ ਜੇ ਆਪਾਂ ਇਕੱਲੇ ਲੰਗਰਾਂ ਤੱਕ ਹੀ ਸੀਮਿਤ ਰਹੇ ਤੇ ਸਾਡੇ ਘਰਾਂ ਦੇ ਵਿੱਚ ਪਦਾਰਥ ਵਾਧੂ ਆਉਣਗੇ।
ਅਹਿਮਦ ਅਬਦਾਲੀ ਦੇ ਪੁੱਤਰ ਤੈਮੂਰ ਦੇ ਕਹਿਣ ਦੇ ਉੱਤੇ ਜਹਾਜ਼ ਪਾਰ 40,000 ਫੌਜ ਦਰਬਾਰ ਸਾਹਿਬ ਦੇ ਉੱਤੇ ਕਬਜ਼ਾ ਕਰ ਲਿਆ ਜਾਂਦਾ।
ਇੱਧਰ ਨਾਮ ਤਾਂ ਹੀ ਆਏਗਾ ਜੇ ਆਪਾਂ ਗੁਰਬਾਣੀ ਨਾਲ ਜੁੜਾਂਗੇ।
ਇਲਾਕੇ ਦੇ ਲੋਕਾਂ ਨੂੰ ਕੁੱਟਿਆ ਮਾਰਿਆ ਜਾਣ ਲੱਗਾ, ਜਿਹੜਾ ਸਿੰਘ ਦਰਸ਼ਨਾਂ ਦੇ ਲਈ ਜਾਂਦਾ ਏ ਉਹਨੂੰ ਫੜ ਕੇ ਕਤਲ ਕਰ ਦਿੱਤਾ ਜਾਂਦਾ ਏ।
ਸੋ ਬਾਬਾ ਜੀ ਗੁਰਬਾਣੀ ਨਾਲ ਜੁੜੇ ਸਨ, ਸੇਵਾ ਨਾਲ ਜੁੜੇ ਸਨ, ਸਾਨੂੰ ਵੀ ਜੁੜਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਬੇਗੁਨਾਹ ਦੇ ਉੱਤੋਂ ਸਿੰਘਾਂ ਨੂੰ ਸ਼ਾਂਤੀ ਮਿਲਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਸ ਪਾਵਨ ਸਰੋਵਰ ਨੂੰ ਘੋੜਿਆਂ ਦੀ ਲਿੱਦ ਤੇ ਗਾਵਾਂ ਦੇ ਲਹੂ ਮਿੱਟੀ ਨਾਲ ਪੂਰਨ ਦਾ ਯਤਨ ਕੀਤਾ ਗਿਆ।
ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਮਹਾਨ ਗੁਰਮਤਿ ਸਮਾਗਮ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਜੀ ਦੇ ਮਹਾਨ ਆਗਮਨ ਪੁਰਬ ਤੇ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਟਾਹਲੀ ਸਾਹਿਬ ਸਮੂਹ ਇਲਾਕੇ ਨੂੰ ਸੰਗਤਾਂ ਮਿਲ ਕਰਕੇ ਸ਼ਹੀਦ ਭਗਤ ਸਿੰਘ ਪਾਰਕ ਦੇ ਵਿੱਚ ਇਹ ਮਨਾਇਆ ਜਾਂਦਾ ਹੈ, ਜੋ ਕਿ ਪ੍ਰਬੰਧਕਾਂ ਦਾ ਬੜਾ ਵੱਡਾ ਇਹ ਉਪਰਾਲਾ ਹੈ ਤੇ ਬੜੀ ਮਹਾਨ ਤੇ ਕਿਰਪਾ ਹੈ ਜਿਹੜੇ ਹਰ ਸਾਲ ਇਹ ਸਮਾਗਮ ਕਰਵਾਉਂਦੇ ਨੇ।
ਰਾਹੇ ਬਰਾਹੇ ਸਿੰਘ ਦਾਅ ਲਾ ਕੇ ਤੇ ਦਰਸ਼ਨ ਇਸ਼ਨਾਨ ਕਰਦੇ ਆ, ਪਰ ਜਿਹੜਾ ਸਰਕਾਰ ਦੀ ਨਿਗਾਹ ਦੇ ਵਿੱਚ ਆ ਜਾਂਦਾ, ਸਰਕਾਰ ਦੀ ਨਜ਼ਰ ਦੇ ਵਿੱਚ ਆ ਜਾਂਦਾ, ਉਹਨੂੰ ਫੜ ਕੇ ਸ਼ਹੀਦ ਕਰ ਦਿੱਤਾ ਜਾਂਦਾ। ਬਾਬਾ ਭਾਗ ਸਿੰਘ ਨੇ ਮਨ ਦਾ ਵਿਚਾਰ ਬਣਿਆ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨਾਂ ਨੂੰ, ਪਰ ਪਤਾ ਲੱਗਿਆ ਕਿ ਬਰਾਨੀ ਦੀ ਫੌਜ ਆ ਕੇ ਕਬਜ਼ਾ ਕਰਕੇ ਬੈਠੀ ਆ। ਕਹਿੰਦਾ ਕਿਉਂ ਨਾ ਕਿਸੇ ਸਿੰਘਾਂ ਦੇ ਦਲ ਕੋਲ ਸਾਰੀ ਵਾਰਤਾ ਪਹੁੰਚਾਈ ਜਾਵੇ, ਗੱਲਬਾਤ ਜਾ ਕੇ ਦੱਸੀ ਜਾਵੇ ਤੇ ਫੇਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਆਜ਼ਾਦ ਕਰਵਾ ਲਿਆ ਜਾਵੇ।
ਇਹ ਅੱਠਵਾਂ ਸਾਲਾਨਾ ਮਹਾਨ ਸਮਾਗਮ ਕਰਵਾਇਆ ਜਾ ਰਿਹਾ ਸੰਗਤਾਂ ਦੇ ਸਹਿਯੋਗ ਨਾਲ ਅਤੇ ਸਮੂਹ ਇਲਾਕਾ ਸੰਗਤਾਂ ਦੀ ਕਿਰਪਾ ਨਾਲ ਇਹ ਸਮਾਗਮ ਕੀਤਾ ਜਾ ਰਿਹਾ ਹੈ। ਸਤਿਗੁਰੂ ਮਹਾਰਾਜ ਸਾਰੇ ਸੰਗਤਾਂ ਦੇ ਸਿਰ ਤੇ ਮਿਹਰ ਦਾ ਭਰਿਆ ਹੱਥ ਰੱਖੇ, ਆਪਣੇ ਚਰਨ ਅਸੀਸ।
ਤੇ ਗੁਰੂ ਪਿਆਰ ਵਾਲਿਓ, ਮੰਜ਼ਿਲਾਂ ਪਾਰਦਾ ਹੋਇਆ ਮਾਝੇ ਦੀ ਧਰਤੀ ਤੋਂ ਮਾਲਵੇ ਦੀ ਧਰਤੀ ਨੂੰ ਪਹੁੰਚਿਆ ਹੈ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ
ਤੇਰੇ
ਜਾ ਕਰਕੇ ਬਾਬਾ
ਭਾਣੇ ਸਰਬੱਤ ਦਾ ਭਲਾ।
ਭਾਣੀ ਸਰਬੱਤ ਦਾ ਭਲਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਐਤਕੀ 8ਵਾਂ ਸਮਾਗਮ, ਗੁਰ ਸਮਾਗਮ ਫਤਿਹਗੜ ਚੂੜੀਆਂ ਗੁਰਦੁਆਰਾ ਟਹਿਲੀ ਸਾਹਿਬ ਦੀਆਂ ਸੰਗਤਾਂ ਵੱਲੋਂ, ਸਭ ਸ਼ਹਿਰ ਦੇ ਫਤਿਹਗੜ੍ਹ ਦੇ ਸੰਯੋਗ ਦੇ ਨਾਲ, ਹਰ ਵਾਹਿਗੁਰੂ ਦੇ ਸੰਯੋਗ ਦੇ ਨਾਲ ਅਸੀਂ ਅੱਠਵਾਂ ਐਤਕੀ ਸਮਾਗਮ ਮਨਾ ਰਹੇ ਹਾਂ। ਸਭਨਾਂ ਦੇ ਸੰਯੋਗ ਦੇ ਨਾਲ ਅੱਗੇ ਮਹਾਰਾਜ ਕਿਰਪਾ ਕਰੇ, ਅਸੀਂ ਅੱਗੇ ਵੀ ਮਨਾਉਂਦੇ ਰਹੀਏ, ਮਹਾਰਾਜ ਦੀ ਕਿਰਪਾ ਚਾਹੀਦੀ ਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਬਾਬਾ ਦੀਪ ਸਿੰਘ ਜੀ ਦੇ ਗੁਰਪੁਰਬ ਤੇ ਬਹੁਤ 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 ਵਧਾਈਆਂ ਆਪ ਨੂੰ ਸਭ ਨੂੰ ਆਉਣ ਦੀਆਂ। ਬਹੁਤ ਹੀ ਸੰਗਤ ਨੇ ਉਤਸ਼ਾਹ ਦਿੱਤਾ, ਬਹੁਤ ਹੀ ਜ਼ਿਆਦਾ ਸੇਵਾਦਾਰ ਮੇਰੇ ਭਾਜੀ ਹੁਣੀ, ਬੰਟੀ ਭਾ, ਲਵਲੀ ਭਾਜੀ ਹੁਣਾਂ ਨੇ ਆਣ ਕੇ ਕੀਤਾ, ਜੋ ਕਿ ਪਰਮਾਤਮਾ ਦੀ ਦੇਣ ਹੈ ਜੋ ਅਸੀਂ ਇੱਥੇ ਸੇਵਾ ਦਾ ਸਾਨੂੰ ਮੌਕਾ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ ਜੀ। ਉਸ ਵੇਲੇ ਦੇ ਅੰਦਰ ਸੰਗਤਾਂ ਦਾ ਖੂਬ ਭਾਰੀ ਇਕੱਠ ਹੋਇਆ ਅੱਜ। ਅੱਜ ਲੰਗਰਾਂ ਦੀ ਸੇਵਾ ਅਤੁੱਟ ਵਰਤ ਰਹੀ ਹੈ, ਲੰਗਰ ਖੁੱਲੇ ਭੰਡਾਰੇ ਨੇ ਅੱਜ। ਅੱਜ ਮਹਾਰਾਜ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਅੰਦਰ ਲੱਖ ਲੱਖ ਵਧਾਈਆਂ ਹੋਣ ਮਹਾਰਾਜ। ਹੋਰ ਸਭ ਸੰਗਤ ਨੂੰ ਲੱਖ ਲੱਖ ਵਧਾਈਆਂ।